ਇਸ ਸਮੇਂ ਆ ਚਿੱਟੀ ਵਾਲਾ ਕਬੱਡੀ ਕਰਦਾ
ਇਹਨੂੰ ਲੱਗਦਾ ਹੀਰਿਆ, ਉਹ ਹੀਰਿਆ। ਹਾਂ
ਭੇਜਦੇ ਨੇ ਯੂਕੇ ਵਾਲੇ ਦੇ ਇੱਧਰ ਰੱਖਾਂਗੇ। ਆ ਕੈਨੇਡਾ ਦੇ ਕਬੱਡੀ ਮੈਦਾਨਾਂ 'ਚ ਆ ਚੱਲਦੀ ਕਬੱਡੀ ਦੁੱਗਿਆ ਵਾਲਿਆ, ਆ ਕਬੱਡੀ ਕਬੱਡੀ ਘਰ ਦਾ ਮੇਲਾ।
ਹਾਂ, ਹਾਂ, ਜਾਨ ਬਾਲੀਆ ਹਰਜੀਤ ਬਰਾੜ ਵਰਗਾ ਸਰੀਰ ਹੈ।
ਪਰ ਪੁਆਇੰਟ ਰਵੀ।
ਆ ਮੁੰਡਾ ਵੇਖਦਾ ਮੇਲਦਾ ਫਿਰਦਾ, ਆ ਫਨੀਅਰ ਨਾਗ ਵਾਂਗੂ ਡਿੱਗਦਾ, ਡੰਗ ਕੇ ਦੇ ਮਾਰਦਾ। ਆ 15 ਬਰੇ ਤਾਂ ਸਾਡੇ ਸੁੱਖ ਦੇ ਬੀਤ ਗਏ। ਹਾਏ ਹੈ ਹੈ ਹੈ।
ਆਹਾ, ਕੀ ਬਾਤ,
ਹਾਂ, ਇਹ ਸਲੋਨ 25 ਤੋਂ ਬਨਾਕਾ ਗੀਤਮਾਲਾ ਆ ਗਈ ਪੁਰਾਣੀ 25 ਮੀਟਰ ਬੈਂਡ ਤੇ। ਨਹੀਂ ਰਿਸਾ, ਉਹ ਦਿਖਦਾ ਸਾਹਮਣੇ ਅਗਲੀ ਕਬੱਡੀ ਪੈ ਗਈ ਹੈ। ਆਓ ਧਿਆਨ ਲੈ ਜਾ ਉਧਰਲੇ ਪਾਸੇ, ਮੈਨੂੰ ਲੱਗਦਾ ਆਓ ਗੁਰਦੀਪ ਸਿੰਘ ਮੋਰੇ ਦੇਖ ਕੌਣ ਹੈ। ਆਓ ਬਲੀ, ਏ ਓ ਮੇਰਿਆ ਰੱਬਾ, ਓ ਮੇਰਿਆ ਰੱਬਾ, ਓ ਮਾਈ ਗੋਡ, ਓ ਮਾਈ ਗੋਡ, ਆ ਕੀ ਹੋ ਗਿਆ? ਓ ਤੇਰੇ ਯਾਰ
ਵਾਹ। ਲੋ ਕਬੱਡੀ ਪੈ ਗਈ ਭੂਰੀ ਛੰਨਾ ਵਾਲੇ ਦੀ। ਕੁਲਵਿੰਦਰ ਸੰਧੂ ਜੀ ਦਾ ਧੰਨਵਾਦ।
ਲਾਈਵ
ਯੂਨੀਵਰਸਲ ਦਾ ਵੱਡਾ ਨਾਮ ਆ ਗੋਲਡਨ ਬੁਆਏ। ਇੱਕ ਵਾਰੀ ਫੇਰ ਆ ਦੂਜਾ ਜੱਫਾ ਲਾਉਣ ਦੀ ਕੋਸ਼ਿਸ਼ ਆ। ਇਸ ਸਮੇਂ ਆ ਚਿੱਟੀ ਵਾਲਾ ਕਬੱਡੀ ਘਰ ਦਾ ਮੇਲਾ, ਘਰ ਦਾ ਮੇਲਾ, ਹੰਦਿਆਂ ਨੇੜੇ ਮੁਕਾਬਲਾ।
ਹਾਂ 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 ਹਾਂ,
ਵਾਹ ਵਾਹ ਸੋਹਣਿਆ,
ਖਿੱਚ ਲੈ ਚੁਬਾਰੇ ਵਿੱਚੋਂ ਬਾਹ ਫੜ ਕੇ। ਆਓ ਵੇਖ ਸਾਹਮਣੇ ਕਬੱਡ ਨੇ ਕਬੱਡੀ ਪਾ ਦਿੱਤੀ ਹੈ। ਮੈਨੂੰ ਲੱਗਦਾ ਲਹਿੰਦੇ ਪੰਜਾਬ ਦਾ ਹਰਜੀਤ ਆ ਇਹ, ਆਹ ਲਹਿੰਦੇ ਪੰਜਾਬ ਦਾ ਹਰਜੀਤ ਹੈ। ਆਹ ਕਬੱਡ ਇਹ ਨਹੀਂ ਰਿਸਾ, ਉਖੜਦੇ ਪੈਰ ਵੱਜਦੀਆਂ ਧੌਲਾ ਹੰਦਿਆਂ ਦੇ ਸਾਹਮਣੇ, ਮੈਨੂੰ ਲੱਗਦਾ ਹੀਰਿਆ, ਉਹ ਹੀਰਿਆ। ਹਾਂ, ਉਹ ਜਸਪਾਲ ਔਰਲੇ ਵਾਲੇ ਤੋਂ ਬਚੀ, ਉਹ ਹੀਰਿਆ ਔਰਲੇ ਵਾਲੇ ਤੋਂ ਬਚੀ। ਹੈ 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 ਬਈ, ਓਏ ਆ ਸ਼ੀਲੂ ਕੀ ਚੀਜ਼ ਹੈ? ਓਹੋ ਭਾਈ ਬੜੀ।
ਸ਼ੀਲੂ ਆ ਚੀਜ਼ ਆ, ਰਸਤਾ ਸ਼ੀਲੂ ਸੂਰਜ ਨੂੰ ਆ ਦੁਨੀਆ ਕਰੇ ਸਲਾਮਾਂ, ਆ ਦੁਨੀਆ ਕਰੇ ਸਲਾਮਾਂ। ਇਹ ਆ ਕਬੱਡੀ ਦਾ ਚੜ੍ਹਦਾ ਸੂਰਜ ਹੀਰਾ ਬੱਟ ਲਹਿੰਦੇ ਪੰਜਾਬ, ਆ ਪਾਕਿਸਤਾਨ ਵਾਲਾ, ਦੂਜੇ ਪਾਸੇ ਆ ਹਰਿਆਣੇ ਵਾਲਾ ਵਨ ਮੈਨ ਆਰਮੀ ਆ ਸ਼ੀਲੂ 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 ਬੜੇ ਹੀ ਸ਼ੀਲੂ।